ਪੁਰਾਣੀ ਗੱਲ ਵਿੱਚ, ਪੁਰਾਣੇ ਟਾਈਮ।
ਥੋੜਾ ਜਿਹਾ ਪਤਾ ਲੱਗਿਆ ਟਾਈਮ ਦੀ ਗੱਲ ਹੈ ਜੀ। ਹਾਂਜੀ, ਤਕਰੀਬਨ ਹੋ ਜੀ ਦਸ ਗਿਆਰਾਂ ਸਾਲ ਦੀ।
ਕਿੰਨੇ ਕੁ ਸਾਲ ਦੀ?
ਤੇ ਹੁਣ ਜੀ ਹੁਣ ਥੋੜੇ ਚਿਰ ਦੀ ਥੋੜੇ ਚਿਰ ਦੀ
ਹੁਣ ਵੀ ਰੈਗੂਲਰ ਹੀ ਵੱਢੀਆਂ ਜਾਂਦੀਆਂ ਜੀ, ਇੱਕ ਪਾਸੇ ਹੀ ਹੁੰਦੀ।
ਆਪਾਂ ਆਪਾਂ ਆਪਸ 'ਚ ਗੱਲ ਕਰਦੇ ਹਾਂ।
ਲਗਾਤਾਰ।
ਤਾਰਾਂ ਵੱਢੀਆਂ ਜਾਂਦੀਆਂ, ਉਹ ਤਾਰਾਂ ਜਿਹੜੇ ਮੁੰਡੇ ਖੁੰਡੇ ਵੱਢਦੇ ਆ, ਨਸ਼ੇੜੀ ਹੋਣਗੇ ਤੇ ਆਪਣੇ ਨੇੜੇ ਤੇੜੇ ਪਿੰਡਾਂ ਦੇ ਹੀ ਹੋਣਗੇ, ਬਾਹਲੀ ਦੂਰ ਦੇ ਨਹੀਂ।
ਹਾਂਜੀ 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 ਹਾਂਜੀ।
ਜੋ ਸਾਡੇ ਪਿੰਡ ਨੂੰ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਆਪਾਂ ਜਿਹੜੀ ਹੈਗੀ ਆ ਪੈਲੀ ਨੂੰ ਅੱਗ ਨਹੀਂ ਲਾਉਂਦੇ। ਤਾਂ ਉਹਨਾਂ ਨੇ ਸਮਾਂ ਲਿਆ ਸੀ ਇੱਕ ਮਹੀਨੇ ਦਾ। ਉਸ ਤੋਂ ਬਾਅਦ ਵੀ ਜਦੋਂ ਕੋਈ ਪ੍ਰਬੰਧ ਨਾ ਹੋ ਸਕਿਆ ਅ, ਅ, ਅਧਿਕਾਰੀਆਂ ਵੱਲੋਂ, ਤਾਂ ਕਿਸਾਨਾਂ ਨੇ ਮਜਬੂਰੀ 'ਚ ਆ ਕੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਖੇਤੀਬਾੜੀ ਮਹਿਕਮੇ ਦੇ ਅਧਿਕਾਰੀਆਂ ਨੇ ਪਰਚੇ ਪਾਉਣੇ ਸ਼ੁਰੂ ਕਰਤੇ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਟਾਈਮ ਲਿਆ ਸੀਗਾ ਕੁਝ ਸਮਾਂ ਕਿ ਅਸੀਂ ਤੁਹਾਡੇ ਪਿੰਡ ਬੇਲਰ ਮਸ਼ੀਨਾਂ ਫਿਰ ਮੁਹੱਈਆ ਕਰਵਾ ਦਿੰਦੇ ਹਾਂ, ਪਰ ਉਹ ਬੇਲਰ ਮਸ਼ੀਨਾਂ ਸਾਡੇ ਪਿੰਡ ਹਾਲ ਤੱਕ ਨਹੀਂ ਪਹੁੰਚੀਆਂ।
ਮੈਂ ਡੀਸੀ ਸਾਹਿਬ ਦੇ ਨਾਲ ਗੱਲ ਕਰ ਰਿਹਾ।
ਹਾਂਜੀ।
ਹਾਂਜੀ।
ਮੈਂ ਪਿੱਛੇ ਆਪਣੀ ਗੱਲ ਹੋਈ ਸਾਰੀ ਵੀ ਇੱਥੇ ਤਾਰਾਂ ਨਜਾਇਜ਼ ਵੱਢੀਆਂ ਜਾਂਦੀਆਂ ਜੀ।
ਜੀ।
ਉਹਦੇ ਵਿੱਚ ਮੈਂ ਆਪਣੇ ਸਾਰੇ ਨਗਰ ਨੂੰ ਬੇਨਤੀ ਕਰਨਾ ਚਾਹਣਾ ਵੀ ਉਹਦੇ ਵਿੱਚ ਕੁਛ ਗੱਲਾਂ ਆਪਣੀਆਂ ਵੀ ਹੁੰਦੀਆਂ। ਆਪਾਂ ਪਿੱਛੇ ਜਿਹੇ ਇੱਥੋਂ ਇੱਕ ਚੋਰ ਫੜਿਆ ਚੜਿੱਕ ਦਾ, ਝੰਡੇ ਵਾਲੇ ਨੇ, ਠੀਕ ਆ। ਪਹਿਲੀ ਗੱਲ, ਆਪਣੇ ਮੋਹਤਬਾਰ ਬੰਦੇ ਜਾ ਕੇ ਦਬਾਅ ਪਾਉਣ ਲੱਗ ਜਾਂਦੇ, ਆਪਾਂ ਚੜਾ ਲਈਏ ਨਾ। ਪੁਲਿਸ ਨੇ ਪੂਰੀ ਕਾਰਵਾਈ ਕੀਤੀ। ਇੱਕ ਬਿਆਨ ਦੇਣਾ ਹੁੰਦਾ ਆਪਾਂ, ਬਿਆਨ ਦੇ ਤਹਿਤ ਤੇ ਪਰਚਾ ਦਰਜ ਹੁੰਦਾ ਹੁੰਦਾ। ਉਹ ਬਿਆਨ ਦੇਣ ਤੋਂ ਆਪਾਂ ਪਿੱਛੇ ਨਾ ਹਟਿਆ ਕਰੀਏ। ਸਾਡੇ ਪਿੰਡ ਵੀ ਹੋਇਆ, ਮੰਡੀਰਾਂ ਦਾ ਫੜਿਆ ਗਿਆ, ਸਾਰਾ ਪਿੰਡ ਆ ਗਿਆ। ਜਦੋਂ ਪੁਲਿਸ ਨੇ ਕਿਹਾ ਵੀ ਆ ਕੇ ਬਿਆਨ ਦਿਓ, ਦੋ ਜਾਣੇ ਬਿਆਨ ਨੂੰ ਨੀ ਵਿੱਚੋਂ ਨਿਕਲੇ। ਆਪਾਂ ਨੂੰ ਮੂਹਰੇ ਹੋਣਾ ਪਊਗਾ। ਜੇ ਬਿਆਨ ਦਵਾਂਗੇ ਤੇ ਪਰਚਾ ਦਰਜ ਹੋਊਗਾ, ਮਗਰ ਕਾਰਵਾਈ ਇਹ ਚੀਜ਼ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਦੋਂ ਵੀ ਕੋਈ ਚੋਰ ਫੜਦਾ ਤੇ ਆਪਾਂ ਨੂੰ ਸਾਥ ਦੇਣ ਦਾ ਫਰਜ਼ ਬਣਦਾ।
ਤੁਸੀਂ ਸਾਰੇ ਪੰਚਾਇਤ ਮੈਂਬਰ।
ਢੀਡੀ ਸਾਹਿਬ ਵੀ ਪਹੁੰਚੇ ਆ। ਇਹਦੇ ਵਿੱਚ ਹੈਗਾ ਨਸ਼ੇ ਦਾ, ਨਸ਼ੇ ਨੂੰ ਆਪਾਂ ਰੋਕਣਾ। ਰੋਕਣਾ ਕਿਵੇਂ ਆ? ਇਹ ਤੁਹਾਡੇ ਆਪਣੇ ਸਹਿਯੋਗ ਨਾਲ, ਸਾਰਿਆਂ ਦਾ, ਪਬਲਿਕ ਦਾ ਸਹਿਯੋਗ, ਤਾਂ ਜੋ ਆਪਾਂ ਇਹ ਬੁਰਾਈ ਤੋਂ ਦੂਰ ਕਰ ਨਿਕਲ ਸਕੀਏ। ਕੁਝ ਹੈਗੇ ਵੀ ਆ ਜਿਹੜੇ ਬੰਦੇ ਕੁਝ ਭੱਜੇ ਵੀ ਹੋਏ ਆ ਤੇ ਤੁਹਾਡੇ ਪਿੰਡ ਦੇ ਵਿੱਚ ਕਾਫੀ ਹੈ, ਠੀਕ ਵੀ ਹੈਗਾ, ਇਹ ਨਹੀਂ ਹੈਗਾ। ਤੇ ਇਹਨਾਂ ਨੂੰ ਆਪਾਂ ਨੱਥ ਪਾਉਣ ਲਈ ਤੁਹਾਡੇ ਸਹਿਯੋਗ ਦੀ ਲੋੜ ਹੈਗੀ ਹੈ, ਤਾਂ ਜੋ ਆਪਾਂ ਇਹ ਚੀਜ਼ ਤੇ ਨੱਥ ਪਾਇਆ ਜਾ ਸਕੇ।
ਇਹ ਤੁਹਾਡੇ ਲਈ ਰੱਖਿਆ, ਸਾਨੂੰ ਵਧੀਆ ਲੱਗੇਗਾ ਜੇ ਤੁਹਾਡੀ ਅਸੀਂ ਨੋਟ ਕਰ ਲਈਏ।
ਇਹਦਾ ਮਤਲਬ ਕੋਈ ਪ੍ਰੋਬਲਮ ਹੈ ਹੀ ਨਹੀਂ ਪਿੰਡ ਦੇ ਵਿੱਚ। ਦੱਸੋ ਜੀ, ਦੱਸੋ।
ਨਹੀਂ, ਦੱਸੋ ਜੀ, ਤੁਹਾਡੀ ਹੋ ਗਈ ਸੀ ਵੈਸੇ, ਚਲੋ ਦੁਬਾਰਾ ਦੱਸ ਦਿਓ।
ਆਪਣੇ ਨਸ਼ੇ ਦਾ ਮਾਮਲਾ ਜੀ, ਆਪਣੇ ਠੇਕਾ ਜੀ ਅੱਡੇ ਤੇ, ਇਥੋਂ ਕੁੜੀਆਂ ਬੁੜੀਆਂ ਚੜ੍ਹਦੀਆਂ ਜੀ, ਇਹ ਠੇਕਾ ਪਾਸੇ ਕਢਾ ਲਓ ਜੀ ਪਿੰਡ।
ਸਰ, ਇਹ ਸਾਹਮਣੇ ਬਿਲਕੁਲ ਠੇਕਾ ਹੈ, ਇਹ ਆਪਾਂ ਡੀਸੀ ਸਾਹਿਬ।
ਮੁਸ਼ਕਿਲਾਂ ਆਉਂਦੀ ਹੈ ਲਾਅ ਐਂਡ ਆਰਡਰ ਦੇ ਸੰਬੰਧੀ, ਕੋਈ ਕ੍ਰਾਈਮ ਤੋਂ ਰਿਲੇਟਡ, ਉਹ ਤੁਸੀਂ ਸਾਨੂੰ ਖੁੱਲ੍ਹ ਕੇ ਦੱਸ ਸਕਦੇ ਹੋ।
ਤੇ ਉਹਨੂੰ ਹੱਲ ਕਰਨ ਲਈ ਅਸੀਂ ਕਮਿਟਡ ਹੈਗੇ ਆ। ਜਿਵੇਂ ਕਿ ਉਹਨਾਂ ਨੇ ਦੱਸਿਆ, ਇੱਥੇ ਕੋਈ ਮੰਡੀਰ ਖੜਦੀ ਹੈ, ਕੋਈ ਆਵਾਰਾਗਰਦੀ ਹੁੰਦੀ ਹੈ, ਕੋਈ ਸਮਾਜ ਦਾ ਮਾੜਾ ਅਨਸਰ ਜੇ ਕਿਸੇ ਨੂੰ ਦੁਖੀ ਕਰ ਰਿਹਾ ਹੈ, ਕੋਈ ਉਸ ਤਰ੍ਹਾਂ ਦੀ ਧਮਕੀ ਦੀ ਕਾਲਾਂ ਜੇ ਤੁਹਾਨੂੰ ਕਰ ਰਿਹਾ ਹੈ, ਤਾਂ ਤੁਸੀਂ ਸਾਨੂੰ ਸਿੱਧਾ ਦੱਸੋ। ਕਿਸੇ ਦੇ ਵੀ ਬਹਿਕਾਵੇ ਦੇ ਵਿੱਚ ਆ ਕੇ ਤੁਹਾਨੂੰ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ, ਕਿਸੇ ਤੋਂ ਦੱਬਣ ਦੀ ਲੋੜ ਨਹੀਂ। ਜੇ ਕੋਈ ਇੱਥੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ, ਕੋਈ ਗਲਤ ਕੰਮ ਕਰਦਾ ਹੈ, ਕੋਈ ਜੇ ਹੈਗੇ ਆ, ਤੁਸੀਂ ਸਭ ਦੇ ਸਾਹਮਣੇ ਜੇ ਹੁਣ ਗੱਲ ਦੱਸਣੀ ਹੈ, ਹੁਣ ਦੱਸ ਦਿਓ। ਪਰਸਨਲੀ ਜੇ ਮੈਨੂੰ ਵਨ ਟੂ ਵਨ ਦੱਸਣੀ ਹੈ ਤਾਂ ਵਨ ਟੂ ਵਨ ਦੱਸ ਦਿਓ। ਮੇਰਾ ਮੋਬਾਈਲ ਨੰਬਰ ਵੀ ਮੈਂ ਤੁਹਾਨੂੰ ਦੇ ਕੇ ਜਾਵਾਂਗਾ। ਕਈ ਵਾਰੀ ਬੰਦੇ ਨੂੰ ਆਹ ਹੁੰਦਾ ਹੈ ਕਿ ਜੇ ਮੈਂ ਥਾਣੇ ਜਾ ਕੇ ਕੰਪਲੇਂਟ ਕਰਾਂ ਜਾਂ ਫਿਰ ਕਿਸੇ ਪੁਲਿਸ ਅਫਸਰ ਨੂੰ ਦੱਸਾਂ, ਕੱਲ੍ਹ ਨੂੰ ਮੇਰਾ ਨਾਂ ਕਿਤੇ ਹੀ ਨਾ ਆ ਜਾਏ। ਤੁਸੀਂ ਮੇਰਾ ਮੋਬਾਈਲ ਨੰਬਰ ਲਿਖ ਲਿਓ, ਮੈਂ ਤੁਹਾਨੂੰ ਮੋਬਾਈਲ ਨੰਬਰ ਵੀ ਦੇ ਕੇ ਜਾਵਾਂਗਾ। ਤੁਸੀਂ ਸਿੱਧਾ ਮੈਨੂੰ ਮੈਸੇਜ ਕਰ ਦਿਓ, ਤੁਹਾਡਾ ਨਾਂ ਕਿਤੇ ਹੀ ਨਹੀਂ ਆਊਗਾ। ਪਰ ਜੇ ਤੁਸੀਂ ਸਾਨੂੰ ਸਹਿਯੋਗ ਕਰੋਗੇ ਤਾਂ ਹੀ ਅਸੀਂ ਇਹ ਸਮਾਜ ਨੂੰ ਸੁਧਾਰ ਸਕਦੇ ਹਾਂ, ਸਮਾਜ ਦੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਸਕਦੇ ਹਾਂ। ਥੋੜੇ ਦਿਨ ਪਹਿਲਾਂ ਵੀ ਕੁਝ ਅਸੀਂ ਮਾੜੇ ਅਨਸਰ ਫੜੇ ਸੀ ਉਹਨਾਂ। ਇਹਦਾ ਮੇਨ ਮੋਟਿਵ ਪੁਲਿਸ ਨੂੰ ਪਬਲਿਕ ਦੇ ਨਾਲ ਜੋੜਨਾ ਤੇ ਪਬਲਿਕ ਦੀ ਮੁਸ਼ਕਿਲਾਂ ਸੁਣਨਾ, ਜਿਹੜੀ ਇਨਫੋਰਮੇਸ਼ਨ ਹੈ ਪਬਲਿਕ ਦੇ ਥਰੂ ਸਿੱਧੀ ਪੁਲਿਸ ਦੇ ਸੀਨੀਅਰ ਅਫਸਰਾਂ ਕੋਲ ਆ ਸਕੇ। ਉਹਦੇ ਤਹਿਤ ਅੱਜ ਮੈਂ ਐਸਪੀਡੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਇੰਚਾਰਜ ਸੀਆਈਏ, ਅਸੀਂ ਸਾਰੇ ਮੋਗਾ ਪੁਲਿਸ ਦੇ ਵੱਲੋਂ ਇੱਥੇ ਆਏ ਹਾਂ, ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਇਹਨਾਂ ਨੇ ਆਪਣੇ ਕੁਝ ਪੁਆਇੰਟਸ ਰੱਖੇ ਹੈ ਤੇ ਉਹਦੇ ਬੇਸਿਸ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵ ਕਰਾਂਗੇ ਤੇ ਲੋਕਾਂ ਦੇ ਫੀਡਬੈਕ ਦੇ ਬੇਸਿਸ ਤੇ ਜਿੱਥੇ ਪੈਟਰੋਲਿੰਗ ਹੋਰ ਵਧਾਉਣ ਦੀ ਲੋੜ ਹੈ, ਜਿਹੜੇ ਵੀ ਸਮਾਜ ਦੇ ਮਾੜੇ ਅਨਸਰ ਨੇ ਜਿਨ੍ਹਾਂ ਤੇ ਹੋਰ ਜ਼ਿਆਦਾ ਸਖਤ ਕਾਰਵਾਈ ਕਰਨ ਦੀ ਲੋੜ ਹੈ, ਉਹ ਸਾਰੇ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਹੈ। ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨ ਮੁਤਾਬਿਕ ਸਖਤ ਕਾਰਵਾਈ ਕਰਾਂਗੇ।
ਸਰ, ਹੋਰ ਵੀ ਪਿੰਡਾਂ 'ਚ ਇਹ ਵਾਲੇ ਪ੍ਰੋਗਰਾਮ ਜਿਹੜੇ ਲਗਾਤਾਰ ਚੱਲਦੇ ਰਹਿਣਗੇ, ਲੋਕਾਂ ਦੀ ਮੁਸ਼ਕਲਾਵਾਂ ਸੁਣੀਆਂ ਜਾਣਗੀਆਂ ਜਾ ਕੇ?
ਹਾਂਜੀ, ਡੇਲੀ ਸੰਪਰਕ ਪ੍ਰੋਗਰਾਮ ਦੇ ਤਹਿਤ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਪੰਚਾਇਤ ਮੈਂਬਰਾਂ ਦੇ ਨਾਲ, ਪਿੰਡ ਦੇ ਆਮ ਜਨਤਾ ਦੇ ਨਾਲ ਸੀਨੀਅਰ ਅਫਸਰਾਂ ਵੱਲੋਂ ਪ੍ਰੋਗਰਾਮ ਕੀਤੇ ਜਾਣਗੇ ਤਾਂ ਕਿ ਲੋਕਾਂ ਦੀਆਂ ਜਿਹੜੀ ਮੁਸ਼ਕਿਲਾਂ ਹੈ ਉਹ ਸੁਣੀਆਂ ਜਾ ਸਕਣ ਤੇ ਪੁਲਿਸਿੰਗ ਨੂੰ ਹੋਰ ਜ਼ਿਆਦਾ ਇੰਪਰੂਵ ਕੀਤਾ ਜਾ ਸਕੇ।
ਸਰ, ਲਗਾਤਾਰ ਮੋਗਾ ਪੁਲਿਸ ਵੱਲੋਂ ਰਿਕਵਰੀਜ਼ ਜਿਹੜੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਸਰ, ਪਰ ਲੋਕਾਂ ਦੀਆਂ ਨਿੱਕੀਆਂ ਜਿਹੜੀਆਂ ਸਟਰੀਟ ਫਾਈਟਸ ਹੁੰਦੀਆਂ ਆ, ਉਸ ਨੂੰ ਲੈ ਕੇ ਕੀ ਕੀ ਮੁਸ਼ਕਲਾਵਾਂ ਨੇ ਮੇਨ ਸਰ?
ਜਿਹੜਾ ਸਟਰੀਟ ਕ੍ਰਾਈਮ ਹੈ, ਚੋਰੀਆਂ, ਸਨੈਚਿੰਗ, ਉਹਦੇ ਵਿੱਚ ਅਸੀਂ ਜਿੰਨੀ ਗਸ਼ਤ ਵਧਾਈ ਹੈ, ਪੀਸੀਆਰ ਨੂੰ ਹੋਰ ਜ਼ਿਆਦਾ ਅਲਰਟ ਕੀਤਾ ਹੈ, ਉਹਤੇ ਕਾਫੀ ਇੰਪਰੂਵ ਹੋਇਆ ਹੈ, ਮਤਲਬ ਕਾਫੀ ਇੰਪੈਕਟ ਪਿਆ ਹੈ, ਸਟਰੀਟ ਕ੍ਰਾਈਮ ਘਟਿਆ ਹੈ ਤੇ ਨਸ਼ਾ ਵੀ ਘਟਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜ਼ੀਰੋ ਦੇ ਨੇੜੇ ਲੈ ਕੇ ਜਾਈਏ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜਾ ਹੈ ਐਕਸ਼ਨ ਉਹ ਫਾਸਟ ਕਰਾਂਗੇ।
ਸਰ, ਡਰੱਗਸ ਨੂੰ ਲੈ ਕੇ ਕੀ ਕਹਿੰਦੇ ਨੇ ਪਿੰਡ ਵਾਸੀ?
ਡਰੱਗਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ ਦਾ ਅੱਜ ਕਮਿਟਮੈਂਟ ਕੀਤਾ ਹੈ ਤੇ ਵੱਧ ਤੋਂ ਵੱਧ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਗੇ ਤੇ ਡਰੱਗਸ ਵੇਚਣ ਵਾਲਿਆਂ ਨੂੰ ਫੜਾਉਣ 'ਚ ਪੁਲਿਸ ਦੀ ਸਹਿਯੋਗ ਉਹ ਮਦਦ ਕਰਨਗੇ।
ਸਰ, ਕੋਈ ਹੈਲਪਲਾਈਨ ਨੰਬਰ ਪਿੰਡ ਵਾਸੀਆਂ ਨਾਲ ਜਾਂ ਲੋਕਾਂ ਨਾਲ ਸਾਂਝਾ ਕਰਨਾ ਚਾਹੋ?
ਹਾਂਜੀ, ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਜਾਰੀ ਕੀਤੀ ਗਈ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ। ਉਹ ਨੰਬਰ ਵੀ ਸਾਰਿਆਂ ਨੂੰ ਨੋਟ ਕਰਾਤਾ ਹੈ। ਉਹਦੇ ਵਿੱਚ ਅਨੋਨਿਮਿਟੀ ਰਹੂਗੀ, ਕਿਸੇ ਦਾ ਵੀ ਨਾਂ ਸਾਹਮਣੇ ਨਹੀਂ ਆਊਗਾ ਤੇ ਉਹਦੇ ਵਿੱਚ ਅਸੀਂ ਨਾਲ ਦੀ ਨਾਲ ਐਕਸ਼ਨ ਲਵਾਂਗੇ। ਉਸ ਤੋਂ ਇਲਾਵਾ ਸਾਰੇ ਸੀਨੀਅਰ ਅਫਸਰਾਂ ਨੇ ਵੀ ਆਪਦੇ ਪਰਸਨਲ ਨੰਬਰ ਵੀ ਪਿੰਡ ਵਾਸੀਆਂ ਦੇ ਨਾਲ ਸ਼ੇਅਰ ਕੀਤੇ ਹੈ। ਉਹ ਕਦੇ ਵੀ ਚੌਵੀ ਸੱਤ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਅਸੀਂ ਉਹਨਾਂ ਦੀ ਹਰ ਪ੍ਰੋਬਲਮ ਨੂੰ ਸੋਲਵ ਕਰਨ ਲਈ ਕਮਿਟਡ ਹੈਗੇ ਹਾਂ।